ਸੋ ਸਤਿਗੁਰ ਕਿਰਪਾ ਕਰਨ ਆਪ ਜੀ ਦੇ ਨਾਲ ਅਨੰਦ ਸਾਹਿਬ ਜੀ ਦੀ ਅਠਾਰ੍ਹਵੀਂ ਪੌੜੀ ਬਾਰੇ ਵਿਚਾਰ ਕੀਤੀ ਗਈ ਸੀ, ਜੋ ਆਪ ਜੀ ਨੇ ਕੱਲ੍ਹ ਦੇ ਦੀਵਾਨਾਂ ਵਿੱਚ ਸ਼ਰਵਣ ਕੀਤੀ ਸੀ। ਅੱਜ ਆਪ ਜੀ ਦੇ ਨਾਲ ਅਨੰਦ ਸਾਹਿਬ ਜੀ ਦੀ ਉੱਨੀਵੀਂ ਪੌੜੀ ਸਾਂਝੀ ਕਰਾਂਗੇ। ਇਸ ਪੌੜੀ ਵਿੱਚ ਤੀਜੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕੀ ਫਰਮਾਉਣਾ ਕਰਦੇ ਨੇ, ਲੋ ਆਓ ਗੁਰੂ ਪਿਆਰਿਓ, ਇੱਕ ਇੱਕ ਪੰਕਤੀ ਪੜ੍ਹ ਕੇ ਇਸ ਦੇ ਅਰਥ ਕਰਕੇ ਸਮਝਣ ਦਾ ਯਤਨ ਕਰਾਂਗੇ। ਸਤਿਗੁਰ ਫਰਮਾ ਰਹੇ ਨੇ, ਜੀਉ ਮੈਲੇ ਬਾਹਰੋਂ ਨਿਰਮਲ। ਕਿੱਡੀ ਕਮਾਲ ਦੀ ਗੱਲ ਆਖੀ ਹੈ ਸਤਿਗੁਰਾਂ ਨੇ। ਇਹ ਗੁਰਬਾਣੀ ਦੀ ਪੰਕਤੀ ਲਿਖ ਕੇ ਸਾਡੇ ਸਾਹਮਣੇ ਇੱਕ ਸ਼ੀਸ਼ਾ ਰੱਖ ਦਿੱਤਾ ਹੈ ਵੀ ਵੇਖ ਲੈ ਭਾਈ ਆਪਣਾ ਮੁਖੜਾ ਇਹ ਸ਼ੀਸ਼ੇ ਵਿੱਚ। ਜਦੋਂ ਅਸੀਂ ਕਿਤੇ ਜਾਣਾ ਹੋਵੇ ਜਾਂ ਤਿਆਰ ਹੋਣਾ ਹੋਵੇ ਨਾ, ਸ਼ੀਸ਼ੇ ਦੇ ਅੱਗੇ ਖੜ੍ਹ ਜਾਂਦੇ ਹਾਂ, ਚੰਗੀ ਤਰ੍ਹਾਂ ਵੇਖਦੇ ਹਾਂ ਵੀ ਅਸੀਂ ਸੋਹਣੇ ਲੱਗ ਰਹੇ ਹਾਂ, ਸਾਫ਼ ਸੁਥਰੇ ਹਾਂ ਕਿ ਨਹੀਂ। ਉਹ ਸ਼ੀਸ਼ਾ ਦੱਸ ਦਿੰਦਾ ਸਾਨੂੰ। ਕੋਈ ਸਰਦਾਰ ਹੈ, ਉਹਦੀ ਪੱਗ ਕਿੱਧਰ ਨੂੰ ਜਾ ਰਹੀ ਹੈ, ਉਹਨੇ ਕਿ ਕਿੱਦਾਂ ਦੇ ਕੱਪੜੇ ਪਾਏ ਨੇ, ਸ਼ੀਸ਼ੇ ਵਿੱਚ ਦੇਖ ਲੈਂਦਾ। ਕੋਈ ਹੋਰ ਵੀ ਹੈ, ਜਦੋਂ ਸ਼ੀਸ਼ੇ ਅੱਗੇ ਖੜ੍ਹਦਾ ਉਹਦਾ ਸਰੀਰ ਸਾਰਾ ਦਿਖਦਾ ਸ਼ੀਸ਼ੇ ਵਿੱਚ, ਤਨ ਦੇ ਉੱਤੇ ਪਾਏ ਹੋਏ ਕੱਪੜੇ ਦਿਸਦੇ ਨੇ। ਆਪਣੇ ਆਪ ਨੂੰ ਵਾਰ-ਵਾਰ ਦੇਖਦਾ ਕਿ ਮੇਰੀ ਪੂਰੀ ਟੌਰ ਹੈ ਜਾਂ ਨਹੀਂ। ਅਤੇ ਗੁਰੂ ਪਿਆਰਿਓ, ਉਹ ਸ਼ੀਸ਼ਾ ਜਿਹੜਾ ਨਾ ਅਸੀਂ ਦੀਵਾਰਾਂ ਦੇ ਉੱਤੇ ਲਾਇਆ ਜਾਂ ਅਲਮਾਰੀਆਂ ਦੇ ਉੱਤੇ ਲੱਗਿਆ ਹੋਇਆ, ਉਹ ਸਾਡੇ ਸਰੀਰ ਨੂੰ ਦਿਖਾਉਂਦਾ, ਪਰ ਗੁਰਬਾਣੀ ਇੱਕ ਐਸਾ ਸ਼ੀਸ਼ਾ ਹੈ ਜੋ ਅੰਦਰੋਂ ਸਾਡੇ ਜੀਵਨ ਨੂੰ ਦਿਖਾ ਦਿੰਦੀ ਹੈ ਵੀ ਇਹਦਾ ਜੀਵਨ ਕਿਹੋ ਜਿਹਾ ਹੈ। ਆਖੋ ਸਤਿਨਾਮ। ਅੰਦਰਲਾ ਜੀਵਨ ਦਿਖਾਉਂਦਾ ਇਹ ਸ਼ੀਸ਼ਾ। ਸਤਿਗੁਰਾਂ ਦੀ ਬਾਣੀ ਨੇ ਆਖਿਆ, ਭਾਈ ਮਾਰੋ ਖਾਂ ਮਨਾਂ ਵਿੱਚ ਸਾਰੇ ਝਾਤੀ, ਜੀਉ ਮੈਲੇ ਬਾਹਰੋਂ ਨਿਰਮਲ। ਕਿਤੇ ਜੀਉ ਅੰਦਰੋਂ ਮੈਲੇ ਤਾਂ ਨਹੀਂ ਹੈਗੇ ਅਸੀਂ, ਤੇ ਬਾਹਰੋਂ ਨਿਰਮਲ, ਬਾਹਰੋਂ ਬੜੇ ਨਿਰਮਲ ਹੋਏ ਹੋਏ ਆ। ਨਿਰਮਲ ਦਾ ਮਤਲਬ ਹੁੰਦਾ ਮੈਲ ਤੋਂ ਰਹਿਤ, ਨਿਰਮਲ ਮੈਲ ਤੋਂ ਰਹਿਤ। ਬਾਹਰੋਂ ਅਸੀਂ ਧਰਮੀ ਬਣਦੇ ਹਾਂ, ਬਾਹਰੋਂ ਅਸੀਂ ਆਪਣੇ ਆਪ ਨੂੰ ਕਹਾਉਂਦੇ ਹਾਂ ਕਿ ਅਸੀਂ ਤਾਂ ਭਾਈ ਬੜਾ ਰੱਬ ਨੂੰ ਮੰਨਦੇ ਹਾਂ, ਪਰ ਅੰਦਰ ਦੂਜਿਆਂ ਪ੍ਰਤੀ ਈਰਖਾ ਹੈ, ਦਵੈਸ਼ ਭਾਵਨਾ ਹੈ, ਕਾਮ ਕ੍ਰੋਧ ਲੋਭ ਮੋਹ ਹਉਮੈ ਹੰਕਾਰ ਹੈ। ਸੋ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਵੇਖ ਹਾਂ ਤੇਰਾ ਕਿਤੇ ਮਨ ਜਿਹੜਾ ਤੇਰਾ ਜੀ ਹੈ ਅੰਦਰੋਂ ਮੈਲਾ ਤਾਂ ਨਹੀਂ। ਜੇ ਮਨ ਮੈਲਾ ਹੋਏਗਾ ਨਾ, ਅੱਖਾਂ ਮੈਲਾ ਵੇਖਣਗੀਆਂ ਹੀ ਵੇਖਣਗੀਆਂ। ਜੇ ਮਨ ਮੈਲਾ ਹੋਏਗਾ, ਪੈਰ ਚੰਗੇ ਪਾਸੇ ਨਹੀਂ ਜਾਣਗੇ, ਮਾੜੇ ਪਾਸੇ ਜਾਣਗੇ। ਜੇ ਮਨ ਮੈਲਾ ਹੋਇਆ, ਹੱਥ ਮਾੜਾ ਹੀ ਕਰਨਗੇ, ਕਿਸੇ ਦਾ ਭਲਾ ਨਹੀਂ ਕਰਦੇ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਵੇਖ ਹਾਂ ਮਨ ਤਾਂ ਨਹੀਂ ਮੈਲਾ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਵੇਖੋ ਭਾਈ ਜਿਨ੍ਹਾਂ ਦੇ ਅੰਦਰੋਂ ਵਿਕਾਰਾਂ ਦੀ ਮੈਲ ਨਹੀਂ ਜਾਂਦੀ, ਜਾਂ ਜਿਨ੍ਹਾਂ ਦੇ ਅੰਦਰ ਬੁਰਾਈਆਂ ਦੀ ਮੈਲ ਹੈ ਤੇ ਬਾਹਰੋਂ ਧਰਮੀ ਬਣਦੇ ਨੇ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਭਾਈ ਉਹ ਪ੍ਰਵਾਨ ਨਹੀਂ। ਜੀਅਹੁ ਮੈਲੇ ਬਾਹਰੋਂ ਨਿਰਮਲ। ਬਹੁਤ ਐਸੇ ਨੇ ਸਾਡੇ ਵਰਗੇ, ਮੇਰੇ ਵਰਗੇ, ਜਿਹੜੇ ਜੀਉ ਤਾਂ ਮੈਲੇ ਨੇ ਤੇ ਬਾਹਰੋਂ ਧਾਰਮਿਕ ਪਹਿਰਾਵਾ ਪਾਇਆ ਹੋਇਆ, ਬਾਹਰੋਂ ਧਾਰਮਿਕ ਪਹਿਰਾਵਾ ਪਾ ਕੇ ਲੁੱਟ ਰਹੇ ਨੇ, ਠੱਗ ਰਹੇ ਨੇ। ਜੇ ਕੋਈ ਗਰੀਬ, ਜੇ ਕੋਈ ਮਾਤੜ, ਜੇ ਕੋਈ ਦੁਖਿਆਰਾ ਗੁਰੂ ਘਰ ਆ ਜਾਵੇ ਨਾ, ਤਾਂ ਅਸੀਂ ਢਿੱਲ ਨਹੀਂ ਲਾਉਂਦੇ, ਉਹਨੂੰ ਚੰਗੀ ਤਰ੍ਹਾਂ ਛਿੱਲ ਦੇਈਦਾ, ਭਾਵ ਉਹਨੂੰ ਲੁੱਟ ਲਈਦਾ ਕਿ ਭਾਈ ਇਹ ਦੁੱਖ ਕਰਕੇ ਆਇਆ, ਕਿਉਂ ਨਾ ਇਹਦਾ ਦੁੱਖ ਘਟੇ ਨਾ ਘਟੇ, ਅਸੀਂ ਕੀ ਲੈਣਾ, ਅਸੀਂ ਆਪਣੀ ਪੂਰਤੀ ਕਰੀਏ ਪੈਸਿਆਂ ਦੀ। ਨਹੀਂ ਭਾਈ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਇਹਦੇ ਵਿੱਚੋਂ ਨਿਕਲ, ਆ ਜਿਹੜਾ ਜੀ ਮੈਲਾ ਕਰੀ ਬੈਠਾ ਨਾ, ਬਾਹਰੋਂ ਟਕਵੰਜ ਨਾ ਕਰ। ਤਾਂਹੀਓ ਤਾਂ ਬਾਬਾ ਫਰੀਦ ਸਾਹਿਬ ਮਹਾਰਾਜ ਨੇ ਆਖਿਆ ਨਾ, ਬਾਬਾ ਫਰੀਦ ਸਾਹਿਬ ਮਹਾਰਾਜ ਕਹਿੰਦੇ, ਫਰੀਦਾ ਕਾਲੇ ਮੈਂਡੇ ਕੱਪੜੇ ਕਾਲਾ ਮੈਂਡਾ ਵੇਸ। ਕਹਿੰਦੇ ਕਾਲੇ ਮੇਰੇ ਕੱਪੜੇ ਪਾਏ ਹੋਏ ਨੇ, ਕਾਲਾ ਹੀ ਮੈਂ ਵੇਸ ਬਣਾਇਆ ਹੋਇਆ ਫਕੀਰਾਂ ਵਾਲਾ। ਗੁਨਹੀ ਭਰਿਆ ਮੈਂ ਫਿਰਾਂ ਲੋਕ ਕਹੈ ਦਰਵੇਸ਼। ਔਗਣਾਂ ਦੇ ਨਾਲ ਮੈਂ ਭਰਿਆ ਹੋਇਆ ਤੇ ਲੋਕ ਮੈਨੂੰ ਦਰਵੇਸ਼ ਕਹਿੰਦੇ ਨੇ। ਗੁਨਹੀ ਮਤਲਬ ਗੁਨਾਹਾਂ ਦੇ ਨਾਲ ਲੋਕ ਦਰਵੇਸ਼ ਆਖਦੇ ਨੇ ਕਿ ਇਹਦੇ ਵਰਗਾ ਰੱਬ ਦਾ ਪਿਆਰਾ ਹੀ ਕੋਈ ਨਹੀਂ, ਕਿਹਨੂੰ ਧੋਖਾ ਦੇ ਰਿਹਾ ਹੈ। ਸੋ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਐਸੇ ਵੀ ਲੋਕ ਹਨ, ਅੰਦਰੋਂ ਬਹੁਤ ਮੈਲੇ ਨੇ, ਅੰਦਰੋਂ ਉਹ ਬਹੁਤ ਬੁਰਾਈਆਂ ਨੇ, ਬਾਹਰੋਂ ਬੜੇ ਧਰਮੀ ਬਣਦੇ ਨੇ। ਤੇ ਸਤਿਗੁਰ ਸੱਚੇ ਪਾਤਸ਼ਾਹ ਉਹਨਾਂ 'ਤੇ ਬਖਸ਼ਿਸ਼ ਕਰਦੇ ਨੇ, ਉਹਨਾਂ ਦੇ ਅੰਦਰੋਂ ਹੀ ਮੈਲ ਕੱਢਦੇ ਨੇ। ਕੀ ਕਹਿ ਰਹੇ ਨੇ ਅੱਗੇ? ਬਾਹਰੋਂ ਨਿਰਮਲ ਜੀਉ ਤਾਂ ਮੈਲੈ, ਤਿਨੀ ਜਨਮ ਜੂਐ ਹਾਰਿਆ। ਗੁਰੂ ਪਾਤਸ਼ਾਹ ਕਹਿੰਦੇ ਬਾਹਰੋਂ ਨਿਰਮਲ ਬਣੇ ਹੋਏ ਨੇ, ਸੋਹਣੇ ਸੋਹਣੇ ਬਸਤਰ ਬਾਹਰੋਂ ਪਾਏ ਹੋਏ ਨੇ, ਬੜਾ ਸੋਹਣਾ ਸਰੀਰ ਨੂੰ ਸ਼ਿੰਗਾਰਿਆ ਹੋਇਆ, ਪਰ ਮਨ ਦੇ ਵਿੱਚ ਹਮੇਸ਼ਾ ਦੂਜਿਆਂ ਪ੍ਰਤੀ ਨਫ਼ਰਤ ਹੀ ਰਹਿੰਦੀ ਹੈ, ਈਰਖਾ ਹੀ ਰਹਿੰਦੀ ਹੈ। ਇਹੀ ਮਨ ਦੇ ਵਿੱਚ ਸਹਿਮ ਬਣਿਆ ਰਹਿੰਦਾ ਕਿ ਫਲਾਨਾ ਤਰੱਕੀ ਕਿਉਂ ਕਰ ਗਿਆ, ਫਲਾਨਾ ਅੱਗੇ ਕਿਉਂ ਲੰਘ ਗਿਆ। ਮਹਾਰਾਜ ਕਹਿੰਦੇ ਬਸ ਇਹੀ ਹੈ ਨਾ ਤੇਰੇ ਅੰਦਰ ਮੈਲ, ਦੂਜਿਆਂ ਪ੍ਰਤੀ ਨਫ਼ਰਤ। ਤੇ ਇਹੋ ਜਿਹੇ ਲੋਕਾਂ ਬਾਰੇ ਸਤਿਗੁਰ ਕਹਿ ਰਹੇ ਨੇ, ਭਾਵੇਂ ਸਾਡੀ ਵੀ ਗਿਣਤੀ ਇਹਨਾਂ ਵਿੱਚ ਹੋ ਰਹੀ ਹੈ। ਸਤਿਗੁਰ ਕਹਿੰਦੇ ਤਿੰਨੀ ਉਹਨਾਂ ਨੇ ਭਾਈ ਜਿਨ੍ਹਾਂ ਦੇ ਅੰਦਰੋਂ ਮਨ ਮੈਲੇ ਨੇ ਤੇ ਬਾਹਰੋਂ ਆਪਣੇ ਆਪ ਨੂੰ ਬੜੇ ਸਾਫ਼ ਸੁਥਰੇ ਬਣੇ ਹੋਏ ਨੇ। ਜਨਮ ਜੂਐ ਹਾਰਿਆ। ਇੱਥੇ ਜੂਐ ਆੜੇ ਨਾਲ ਹੈ, ਜੂਐ ਈੜੀ ਨਾਲ ਨਹੀਂ ਬੋਲਣਾ, ਜੂਏ ਨਹੀਂ ਬੋਲਣਾ, ਇਸ ਕਰਕੇ ਜੂਐ। ਉਹਨਾਂ ਨੇ ਭਾਈ ਆਪਣਾ ਸਾਰਾ ਜਨਮ ਇਸ ਜੂਏ ਦੇ ਵਿੱਚ ਹਾਰ ਲਿਆ। ਜਿਵੇਂ ਕੋਈ ਮਨੁੱਖ ਜੂਆ ਖੇਡਦਾ ਹੋਵੇ, ਆਪਾਂ ਵੇਖਦੇ ਨਾ ਤਾਸ਼ ਖੇਡਦੇ ਨੇ ਕਈ ਲੋਕ ਜਾਂ ਹੋਰ ਜੂਆ ਖੇਡਦੇ ਨੇ ਕਿਸੇ ਤਰ੍ਹਾਂ ਦਾ ਵੀ, ਉਹ ਸਭ ਕੁਝ ਲਾ ਦਿੰਦੇ ਨੇ, ਆਪਣਾ ਪੈਸਾ, ਧਨ, ਦੌਲਤ, ਜ਼ਮੀਨ ਜਾਇਦਾਦ ਵੀ ਲਾ ਦਿੰਦੇ ਨੇ। ਇੱਥੋਂ ਤੱਕ ਉਹ ਧੀਆਂ ਭੈਣਾਂ ਨੂੰ, ਆਪਣੀਆਂ ਔਰਤਾਂ ਨੂੰ ਵੀ ਦਾਅ 'ਤੇ ਲਾ ਦਿੰਦੇ ਨੇ। ਆਪਾਂ ਕੌਰਵਾਂ ਪਾਂਡਵਾਂ ਦਾ ਇਤਿਹਾਸ ਦੇਖਿਆ ਨਾ, ਉਹ ਇਤਿਹਾਸ ਹੈ ਜਾਂ ਮਿਥਿਹਾਸ ਹੈ।
ਸੋ ਗੁਰੂ ਪਿਆਰਿਓ, ਦ੍ਰੋਪਦੀ ਦਾ ਕੀ ਹਾਲ ਹੋਇਆ, ਜਿਹਨੂੰ ਜੂਏ ਦੇ ਵਿੱਚ ਹਾਰ ਗਏ ਸਨ। ਇੱਥੇ ਤਾਂ ਧਨ ਦੌਲਤ, ਜ਼ਮੀਨਾਂ ਜਾਇਦਾਦਾਂ ਜੂਏ ਦੇ ਵਿੱਚ ਹਾਰਨ ਵਾਲੇ ਉਹ ਤਾਂ ਵੇਖੇ ਨੇ, ਇੱਥੇ ਤਾਂ ਘਰ ਦੀਆਂ ਔਰਤਾਂ ਵੀ ਜੂਏ ਵਿੱਚ ਹਾਰ ਜਾਂਦੇ ਨੇ। ਮਹਾਰਾਜ ਕਹਿੰਦੇ ਜਿਹੜੇ ਅੰਦਰੋਂ ਮੈਲੇ ਨੇ, ਬਾਹਰੋਂ ਨਿਰਮਲ ਹੋਣ ਦਾ ਦਿਖਾਵਾ ਕਰਦੇ ਨੇ, ਉਹਨਾਂ ਨੇ ਇਸ ਤਰ੍ਹਾਂ ਆਪਣਾ ਇਹ ਜਨਮ ਵਿਅਰਥ ਗਵਾ ਲਿਆ ਹੈ ਜਿਵੇਂ ਕੋਈ ਜੁਆਰੀ ਜੂਏ ਵਿੱਚ ਸਭ ਕੁਝ ਹਾਰ ਜਾਵੇ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਭਾਈ ਇਹ ਤ੍ਰਿਸ਼ਨਾ ਵੱਡਾ ਰੋਗ ਲੱਗਾ, ਮਰਨ ਮਨਹੁ ਵਿਸਾਰਿਆ। ਕਹਿੰਦੇ ਇਹ ਤ੍ਰਿਸ਼ਨਾ, ਇਹ ਇੰਨਾ ਭੈੜਾ ਰੋਗ ਹੈ, ਇਹ ਇੰਨੀਆਂ ਇੱਛਾਵਾਂ ਵਾਲਾ ਰੋਗ ਹੈ, ਇਹ ਉਹਨਾਂ ਦੇ ਮਨ ਦੇ ਵਿੱਚ ਲੱਗਿਆ ਹੋਇਆ, ਕਿਉਂਕਿ ਅੰਦਰੋਂ ਮੈਲੇ ਨੇ ਤੇ ਉਹਨਾਂ ਨੇ ਫਿਰ ਮਰਨ ਮੌਤ ਨੂੰ ਮਨੋਂ ਵਿਸਾਰਿਆ ਤੇ ਮੌਤ ਨੂੰ ਵੀ ਵਿਸਾਰ ਦਿੱਤਾ, ਭੁਲਾ ਦਿੱਤਾ। ਉਹ ਇਹ ਭੁੱਲ ਹੀ ਗਏ ਕਿ ਸਾਨੂੰ ਮੌਤ ਆਏਗੀ। ਤੁਹਾਡੇ ਨਾਲ ਮੰਗਲਾਚਰਨ ਦੇ ਰੂਪ ਦੇ ਵਿੱਚ ਸਤਿਗੁਰਾਂ ਦੀਆਂ ਪੰਕਤੀਆਂ ਸਾਂਝੀਆਂ ਕੀਤੀਆਂ ਨੇ। ਅਸੀਂ ਸਭ ਕੁਝ ਭੁੱਲ ਜਾਂਦੇ ਹਾਂ, ਖਾਣਾ ਪੀਣਾ ਹੱਸਣਾ ਸੌਣਾ, ਅਸੀਂ ਕੀ ਨਹੀਂ ਭੁੱਲਦੇ? ਖਾਣਾ ਪੀਣਾ ਹੱਸਣਾ ਸੌਣਾ, ਵਿਸਰ ਗਿਆ ਹੈ ਮਰਨਾ, ਵਿਸਰ ਗਿਆ ਸਾਨੂੰ। ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਖਸਮ ਨੂੰ ਵਿਸਾਰ ਕੇ ਖੁਆਰ ਹੋ ਰਹੇ ਆ, ਭਟਕ ਰਹੇ ਆ। ਧ੍ਰਿਗ ਜੀਵਨ, ਤੇ ਜੀਵਨ ਹੈ ਜਿੰਨਾ ਵੀ ਹੈ ਇਹ ਧ੍ਰਿਗ ਹੈ, ਫਿਟਕਾਰ ਹੈ, ਨਹੀਂ ਰਹਿਣਾ ਤੇ ਇਹਨੇ ਸਦਾ ਥੋੜ੍ਹੀ ਰਹਿਣਾ, ਇਹਨੇ ਇੱਕ ਦਿਨ ਖਤਮ ਹੋ ਜਾਣਾ, ਨਾਸ਼ ਹੋ ਜਾਣਾ। ਇਸੇ ਕਰਕੇ ਸਤਿਗੁਰ ਕਹਿੰਦੇ ਬਸ ਖਾਣ ਪੀਣ ਸੌਣ ਤੇ ਹੱਸਣ ਖੇਡਣ ਕੁੱਦਣ ਦੇ ਵਿੱਚ ਮਸਤ ਹੈ, ਮੌਤ ਨੂੰ ਭੁੱਲ ਗਿਆ ਤੂੰ। ਮੌਤ ਤੈਨੂੰ ਇਹ ਗੱਲ ਦਾ ਅਹਿਸਾਸ ਕਰਾਉਂਦੀ ਹੈ, ਯਾਦ ਕਰਾਉਂਦੀ ਹੈ, ਭਾਈ ਰੱਬ ਨੂੰ ਯਾਦ ਕਰ, ਤੈਨੂੰ ਵੀ ਇੱਕ ਦਿਨ ਨਹੀਂ ਇਹ ਮੌਤ ਨੇ ਆ ਘੇਰਾ ਪਾ ਲੈਣਾ ਹੈ। ਇਸੇ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਫਰਮਾਉਣਾ ਕਰਦੇ ਨੇ, ਮਰਨ ਮਨੋਂ ਵਿਸਾਰਿਆ। ਇਸ ਮਨੁੱਖ ਨੇ ਤਾਂ ਜਿਹਦੇ ਅੰਦਰ ਮੈਲ ਹੈ, ਬਾਹਰੋਂ ਨਿਰਮਲ ਹੋਣ ਦਾ ਦਿਖਾਵਾ ਕਰ ਰਿਹਾ ਹੈ, ਉਹਨੇ ਜੀਵਨ ਦੇ ਵਿੱਚ ਤ੍ਰਿਸ਼ਨਾ ਰੂਪੀ ਰੋਗ ਐਡਾ ਵੱਡਾ ਲਗਾ ਲਿਆ ਹੈ ਤੇ ਮੌਤ ਨੂੰ ਵੀ ਭੁੱਲ ਗਿਆ ਹੈ। ਅੱਗੇ ਗੁਰੂ ਪਾਤਸ਼ਾਹ ਕਹਿੰਦੇ, ਵੇਦਾਂ ਮਹਿ ਨਾਮ ਉੱਤਮ ਸੋ ਸੁਣਹਿ ਨਾਹੀ, ਫਿਰਹਿ ਜਿਉ ਬੇਤਾਲਿਆ। ਗੁਰੂ ਪਾਤਸ਼ਾਹ ਕਹਿੰਦੇ ਵੇਦਾਂ ਮਹਿ, ਵੇਦ ਚਾਰ ਵੇਦ ਨੇ, ਰਿਗਵੇਦ, ਸਾਮਵੇਦ, ਅਥਰਵਣ ਵੇਦ ਤੇ ਯਜੁਰਵੇਦ। ਇਹ ਚਾਰ ਵੇਦ ਨੇ, ਇਹਨਾਂ ਦੇ ਵਿੱਚ ਵੱਖਰਾ ਵੱਖਰਾ ਉਹਨਾਂ ਹਿੰਦੂ ਭਾਈਚਾਰੇ ਜਾਂ ਸਨਾਤਨ ਧਰਮ ਦਾ ਉਪਦੇਸ਼ ਹੈ। ਭਾਵੇਂ ਕਿ ਬਹੁਤਾਤ ਦੇ ਵਿੱਚ ਕਰਮ ਕਾਂਡ ਦੱਸੇ ਗਏ ਨੇ, ਇਹਨਾਂ ਦੇ ਵਿੱਚ ਕਿਤੇ ਕਿਤੇ ਜ਼ਿਕਰ ਆਉਂਦਾ ਪਰਮਾਤਮਾ ਦਾ, ਰੱਬ ਦਾ। ਤੇ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਜੇ ਤੁਸੀਂ ਵੇਦਾਂ ਨੂੰ ਵੀ ਪੜ੍ਹਨ ਵਾਲੇ ਹੋ ਭਾਈ, ਵੇਦਾਂ ਦੀ ਵਿਚਾਰਧਾਰਾ ਵਾਲੇ ਲੋਕ ਹੋ, ਤਾਂ ਵੇਦਾਂ ਮਹਿ ਨਾਮ ਉੱਤਮ, ਤਾਂ ਵੇਦਾਂ ਦੇ ਵਿੱਚ ਨਾਮ ਨੂੰ ਵਡਿਆਇਆ ਗਿਆ ਹੈ, ਉੱਤਮ ਦੱਸਿਆ ਗਿਆ ਹੈ। ਪਰ ਫਿਰ ਹੈ ਜਿਉਂ ਬੇਤਾਲਿਆ, ਇਸ ਤਰ੍ਹਾਂ ਫਿਰ ਰਹੇ ਹੋ ਤੁਸੀਂ ਮਨ ਮੈਲੇ ਕਰਕੇ, ਜਿਵੇਂ ਬੇਤਾਲੇ, ਬੇਤਾਲ, ਬੇਤਾਲ ਮਤਲਬ ਬੇਸੁਰ ਹੋ ਜਾਣਾ, ਭੂਤਨੇ ਬਣ ਜਾਣਾ। ਸੋ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਭਾਈ ਪਰਮਾਤਮਾ ਦਾ ਨਾਮ ਨਾ ਸੁਣਨ ਕਰਕੇ, ਪਰਮਾਤਮਾ ਦੇ ਲੜ ਨਾ ਲੱਗਣ ਕਰਕੇ, ਪਰਮਾਤਮਾ ਨੂੰ ਹਿਰਦੇ ਵਿਸੌ ਵਿਸਾਰ ਦੇਣ ਕਰਕੇ ਸਾਡਾ ਇਹ ਜਿਹੜਾ ਮਨ ਹੈ ਇਹ ਮੈਲਾ ਹੋ ਗਿਆ ਹੈ। ਜਦੋਂ ਰੱਬ ਭੁੱਲ ਜਾਂਦਾ ਹੈ, ਮਨ ਮੈਲਾ ਹੋ ਜਾਂਦਾ ਹੈ। ਤੇ ਫਿਰ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਹਿ ਰਹੇ ਨੇ, ਭਾਈ ਬੇਤਾਲਿਆਂ ਦੇ ਵਾਂਗ ਉਹ ਫਿਰਦੇ ਨੇ, ਬੇਤਾਲ ਹੋ ਕੇ, ਬੇਸੁਰੇ ਹੋ ਕੇ, ਉਹਨਾਂ ਦੇ ਜੀਵਨ ਦੇ ਵਿੱਚ ਇੱਕ ਸੁਰ ਪੈਦਾ ਹੀ ਨਹੀਂ ਹੁੰਦੇ। ਆਪਣਾ ਜੀਵਨ ਤੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਲ ਇੱਕ ਸੁਰ ਹੋਣਾ ਸੀ, ਅਸੀਂ ਇੱਕ ਸੁਰ ਨਹੀਂ ਹੁੰਦੇ, ਬਸ ਬੇਤਾਲ ਹੋਏ ਹੁੰਦੇ ਹਾਂ। ਜਿਵੇਂ ਕੋਈ ਹਾਰਮੋਨੀਅਮ ਵਜਾਵੇ ਨਾ, ਉਹ ਸਾਰੇ ਗਾਵਾਂ ਜੋ ਵੀ ਸਰਗਮਾਂ ਨੇ ਉਹਦੇ ਪੜ੍ਹੇ ਜਾਂ ਉਹ ਗਾਏ ਅਤੇ ਉਹ ਸਾ ਦੀ ਜਗ੍ਹਾ 'ਤੇ ਕੁਝ ਹੋਰ ਹੀ ਰਾਗ ਅਲਾਪੀ ਜਾਵੇ, ਅਤੇ ਆਪਾਂ ਕਹਿੰਦੇ ਹਾਂ ਨਾ ਵੀ ਕਿਉਂ ਬੇਸੁਰਾ ਹੋਇਆ। ਆਵਾਜ਼ ਹਾਰਮੋਨੀਅਮ ਦੀ ਕਿਤੇ ਜਾਂਦੀ ਹੈ, ਧੁਨ ਕਿਤੋਂ ਉਪਜਦੀ ਹੈ, ਤੂੰ ਕੋਈ ਹੋਰ ਹੀ ਰਾਗ ਅਲਾਪੀ ਜਾਂਦਾ। ਇਸੇ ਤਰ੍ਹਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਨੂੰ ਕਹਿ ਰਹੇ ਨੇ, ਜੇ ਤੇਰੇ ਜੀਵਨ ਦੇ ਵਿੱਚ ਇੱਕ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਲ ਮਿਲਾਪ ਨਹੀਂ ਹੈ ਨਾ, ਤੂੰ ਇੱਕਮਿਕ ਨਹੀਂ ਹੈ, ਤਾਂ ਤੂੰ ਬੇਤਾਲਾ ਹੈ, ਬੇਸੁਰਾ ਹੈ। ਇੱਕਮਿਕ ਨਾ ਹੋਣ ਕਰਕੇ ਗੁਰੂ ਪਾਤਸ਼ਾਹ ਨੇ ਵੀ ਸਾਨੂੰ ਬੇਤਾਲਾ ਆਖਿਆ। ਕਹੈ ਨਾਨਕ ਜਿਨ ਸੱਚ ਤਜਿਆ ਕੂੜੇ ਲਾਗੇ, ਤਿਨੀ ਜਨਮ ਜੂਐ ਹਾਰਿਆ। ਸਤਿਗੁਰ ਸੱਚੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਉਣਾ ਕਰਦੇ ਨੇ, ਹੇ ਨਾਨਕ ਆਖ, ਜਿਨ੍ਹਾਂ ਨੇ ਸੱਚ ਨੂੰ ਛੱਡ ਦਿੱਤਾ ਉਹ ਕੂੜੇ ਲਾਗੇ, ਉਹ ਝੂਠ ਨਾਲ ਜੁੜੇ ਹੋਏ ਨੇ, ਤੇ ਫਿਰ ਉਹਨਾਂ ਨੇ ਜਨਮ ਜੂਐ ਹਾਰਿਆ, ਉਹਨਾਂ ਨੇ ਆਪਣਾ ਸਾਰਾ ਜਨਮ ਇਸ ਤਰ੍ਹਾਂ ਬਰਬਾਦ ਕਰ ਲਿਆ ਹੈ ਜਿਵੇਂ ਕੋਈ ਜੂਏ ਦੇ ਵਿੱਚ ਆਪਣਾ ਸਭ ਪਰਿਵਾਰ ਸਮੇਤ, ਜ਼ਮੀਨ ਜਾਇਦਾਦ ਸਮੇਤ ਸਭ ਕੁਝ ਜੂਏ ਵਿੱਚ ਹਾਰ ਜਾਵੇ। ਇਸੇ ਤਰ੍ਹਾਂ ਇਸ ਮਨੁੱਖ ਨੇ ਆਪਣਾ ਅੰਦਰੋਂ ਮਨ ਮੈਲਾ ਕਰਕੇ ਬਾਹਰੋਂ ਧਾਰਮਿਕ ਪਹਿਰਾਵਾ ਪਹਿਨ ਕੇ ਇਸ ਤਰ੍ਹਾਂ ਆਪਣਾ ਜੀਵਨ ਬਰਬਾਦ ਕਰ ਲਿਆ ਹੈ। ਸੋ ਗੁਰੂ ਪਿਆਰਿਓ, ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਆਨੰਦ ਸਾਹਿਬ ਜੀ ਦੀ ਇਸ ਉੱਨੀਵੀਂ ਪੌੜੀ ਦੇ ਵਿੱਚ ਸਾਨੂੰ ਇਹ ਉਪਦੇਸ਼ ਦੇਣਾ ਕਰਦੇ ਨੇ। ਗੁਰੂ ਪਾਤਸ਼ਾਹ ਮਿਹਰ ਕਰਨ, ਕਿਰਪਾ ਕਰਨ, ਬਾਣੀ ਦੀ ਇਹ ਪੌੜੀ ਸਾਡੇ ਜੀਵਨ ਦਾ ਆਧਾਰ ਬਣ ਜਾਵੇ, ਤਾਂ ਜੋ ਸਾਡੇ ਜੀਵਨ ਦੇ ਵਿੱਚ ਖੁਸ਼ੀ, ਖੇੜਾ, ਆਨੰਦ ਪੈਦਾ ਹੋ ਜਾਵੇ, ਜਿਹੜਾ ਆਨੰਦ ਸਦਾ ਰਹੇ, ਹਰ ਵਕਤ ਹਰ ਵੇਲੇ ਰਹੇ। ਸੋ ਗੁਰੂ ਮਿਹਰ ਕਰਨ, ਕਿਰਪਾ ਕਰਨ।